ਸਭ ਤੋਂ ਪਹਿਲਾਂ ਪ੍ਰੈਸ ਸਕੱਤਰ ਹਰਦੇਵ ਸਿੰਘ ਦਾ, ਗੁਰਦੇਵ ਸਿੰਘ ਦਾ ਖਨੌਰੀ ਬਾਰਡਰ ਤੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਜਿਹੜਾ ਮੇਰਾ ਭਰਾ ਪੰਜਾਬੀ ਗੱਲਬਾਤ ਚੈਨਲ ਲੈ ਕੇ ਸਾਡੀ ਹਰ ਵੇਲੇ ਹਰ ਪਲ ਪਲ ਦੀ ਖਬਰ ਜਿਹੜੀ ਆ ਉਹ ਦੇਸ਼ ਦੇਸ਼ ਦੇ ਵਿੱਚ ਪਹੁੰਚਾਉਂਦੇ ਆ, ਇਹਨਾਂ ਦਾ ਧੰਨਵਾਦ ਕਰਦੇ ਆ। ਭਰਾਓ, ਮੈਂ ਬੇਨਤੀ ਕਰਦਾ ਵਾਂ ਵੀ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਦੇ ਦੌਰ ਵਿੱਚ ਬਾਰਡਰਾਂ ਤੇ ਬੈਠੇ ਹੋਏ ਮੇਰੇ ਕਿਸਾਨ ਭਰਾਓ, ਆਪ ਸਭ ਦਾ ਧੰਨਵਾਦ ਆ। ਤੁਸੀਂ ਜਾਣੀ ਜਾਣ ਜੇ ਕਿ ਉਹ ਉੱਧਰਲੇ ਬੰਨੇ, ਮੈਂ ਕੈਮਰਾ ਸਾਹਿਬ ਨੂੰ ਕਹਾਂਗਾ ਮਾੜਾ ਜਿਹਾ ਉੱਧਰ ਇਸ਼ਾਰਾ ਕਰਨਾ, ਉੱਧਰ ਹਰਿਆਣੇ ਦੀ ਚੈੱਕ ਪੋਸਟ ਆ। ਹਰਿਆਣੇ ਦੇ ਉੱਧਰ ਜਿਹੜੇ ਉਹ ਜ਼ਾਲਮ ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਲਾਠੀਆਂ ਵਹਾਈਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਆ, ਉਹ ਹਰਿਆਣੇ ਦੀ ਉੱਧਰ ਫੋਰਸ ਬੈਠੀ ਹੋਈ ਆ। ਮੈਂ ਕੈਮਰਾ ਸਾਹਿਬ ਨੂੰ ਬੇਨਤੀ ਕਰਾਂ ਵੀ ਇੱਧਰ ਪੰਜਾਬ ਵਾਲਾ ਬੰਨਾ ਵੀ ਜਿਹੜੇ ਕਿਸਾਨ ਭਰਾ ਬੈਠੇ ਹੋਏ ਆ, ਇਹਨਾਂ ਤੇ ਵੀ ਇਸ਼ਾਰਾ ਕਰ ਦੇਵੇ ਵੀ ਆ ਜਿਹੜੇ ਕਿਸਾਨ ਭਰਾ ਸਿਆਲ ਦੀਆਂ ਰਾਤਾਂ ਵਿੱਚ, ਗਰਮੀ ਦੀਆਂ ਧੁੱਪਾਂ ਵਿੱਚ ਬਾਰਡਰਾਂ ਨੂੰ ਮੱਲ ਕੇ ਬੈਠੇ ਆ। ਸਰਕਾਰਾਂ ਸਮੇਂ-ਸਮੇਂ ਹੀ ਇਹ ਜ਼ੁਲਮ ਕਰਦੀਆਂ ਵਾ ਇਹਨਾਂ ਲੋਕਾਂ ਦੇ ਨਾਲ। ਇਹ ਆਪਣੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਕੁਝ ਸਮਾਂ ਪਹਿਲਾਂ ਦੋ ਹਜ਼ਾਰ ਵੀਹ ਦੇ ਵੀਹ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਵਾ ਵੀ ਆਪਾਂ ਦਿੱਲੀ ਅੰਦੋਲਨ ਵਿੱਚ ਗਏ ਸੀ, ਕਿਉਂਕਿ ਆਪਣੀਆਂ ਹੱਕੀ ਮੰਗਾਂ ਲੈਣ ਵਾਸਤੇ ਆਪਾਂ ਅੰਦੋਲਨ ਲਾਇਆ ਸੀ, ਜਿਨ੍ਹਾਂ ਦੇ ਵਿੱਚ ਸਾਡੀਆਂ ਮੰਗਾਂ ਐਮ ਐਸ ਪੀ ਦੀ ਗਰੰਟੀ ਕਾਨੂੰਨ, ਕਰਜ਼ਾ ਮੁਕਤੀ ਤੇ ਇਹਨਾਂ ਤੋਂ ਇਲਾਵਾ ਹੋਰ ਕਈ ਮੰਗਾਂ ਜਿਹੜੀਆਂ ਆਪਾਂ ਮਨਾਉਣ ਵਾਸਤੇ ਦਿੱਲੀ ਗਏ ਹੋਏ ਹਾਂ। ਪਰ ਆਪਾਂ ਨੂੰ ਸਰਕਾਰਾਂ ਨੇ ਇੱਕ ਸਾਲ ਇੱਕ ਮਹੀਨਾ ਤੇ ਤੇਰਾਂ ਦਿਨ ਦਿੱਲੀ ਦੇ ਵਿੱਚ ਲਵਾਏ ਸੀ, ਤੇ ਉਦੋਂ ਵੀ ਇਹਨਾਂ ਸਰਕਾਰਾਂ ਨੇ ਤਸ਼ੱਦਦ ਢਾਇਆ ਸੀ। ਉੱਥੇ ਵੀ ਉਹ ਜਿਹੜੀਆਂ ਸਰਕਾਰ ਦੇ ਕਰਿੰਦੇ ਸੀ, ਜਿਹੜੇ ਭਾਜਪਾ ਦੇ ਉਹ ਗੁੰਡੇ ਸੀ, ਤਿੰਨ ਦਿਨ ਉੱਥੇ ਵੀ ਸਟੇਜ ਤੇ ਹਮਲਾ ਕਰਦੇ ਰਹੇ ਆ। ਪਰ ਭਰਾਓ, ਇਹਨਾਂ ਦੀਆਂ ਸਾਰੀਆਂ ਹੱਦਾਂ ਤੁਸੀਂ ਪਾਰ ਕਰਕੇ ਪਰ ਆਪਾਂ ਉੱਥੋਂ ਅੰਦੋਲਨ ਦੇ ਵਿੱਚ ਜਿੱਤ ਕੇ ਆਏ ਸੀ। ਆਪਾਂ ਕੁਝ ਮੰਗਾਂ ਉੱਥੋਂ ਇਹਨਾਂ ਨੇ ਉਹ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਉਹ ਵਾਪਸ ਕਰ ਲਏ ਸੀ, ਪਰ ਗਰੰਟੀ ਕਰ ਲਈ ਸੀ ਵੀ ਬਾਕੀ ਜਿਹੜੀਆਂ ਮੰਗਾਂ ਵਾ ਉਹ ਤੁਹਾਨੂੰ ਬਾਅਦ ਦੇ ਵਿੱਚ ਇੱਕ ਕਮੇਟੀ ਦੇ ਰੂਪ ਕਮੇਟੀ ਬਣਾ ਕੇ ਕਮੇਟੀ ਦੇ ਰੂਪ 'ਚੋਂ ਤੁਹਾਡੀਆਂ ਮੰਗਾਂ ਜਿਹੜੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ ਭਰਾਓ, ਆਪਾਂ ਉੱਥੇ ਕਹਿ ਕੇ ਆਏ ਸੀ ਇਹਨਾਂ ਨੂੰ ਵੀ ਜੇ ਇਹ ਮੰਗਾਂ ਸਾਡੀਆਂ ਨਾ ਪ੍ਰਵਾਨ ਹੋਈਆਂ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਫੇਰ ਅੰਦੋਲਨ ਦਿੱਲੀ ਨੂੰ ਲੈ ਕੇ ਆਵਾਂਗੇ। ਆਪਾਂ ਭਰਾਵੋ ਇਹਨਾਂ ਉਹ ਮੰਗਾਂ ਜਿਹੜੀਆਂ ਸਾਡੀਆਂ ਲਾਗੂ ਨਹੀਂ ਕੀਤੀਆਂ, ਪ੍ਰਵਾਨ ਨਹੀਂ ਕੀਤਾ, ਤੇ ਆਪਾਂ ਜਿਹੜਾ ਅੰਦੋਲਨ ਆ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਫੇਰ ਪੰਜਾਬ ਹਰਿਆਣੇ ਤੋਂ ਵੱਖ-ਵੱਖ ਸਟੇਟਾਂ ਤੋਂ ਲੈ ਕੇ ਆਪਾਂ ਅੰਦੋਲਨ ਜਿਹੜਾ ਵਾ ਦਿੱਲੀ ਵੱਲ ਨੂੰ ਚੱਲੇ ਸੀ। ਪਰ ਇਹਨਾਂ ਸਰਕਾਰਾਂ ਨੇ, ਇਹਨਾਂ ਦੀਆਂ ਨੀਤੀਆਂ ਨੇ ਉਹ ਆਪਣਾ ਜਿਹੜਾ ਅੰਦੋਲਨ ਆ ਦਿੱਲੀ ਜਾਣਾ ਸੀ ਲੋਕਾਂ ਨੇ, ਉਹ ਇਹਨਾਂ ਨੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਰੋਕ ਲਿਆ ਤੇ ਕਿਸਾਨਾਂ ਦੇ ਉੱਤੇ ਅੱਤਿਆਚਾਰ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਡਾਂਗਾਂ ਵਹਾਈਆਂ ਗਈਆਂ, ਅੱਥਰੂ ਗੈਸ ਹੋਰ ਗੈਸਾਂ ਜਿਹੜੀਆਂ ਉਹ ਚਲਾਈਆਂ ਗਈਆਂ ਵਾ। ਭਰਾਵੋ, ਜਿਹਦਾ ਤੁਸੀਂ ਸਾਹਮਣਾ ਕੀਤਾ ਵਾ, ਪਰ ਇਹ ਅੱਜ ਸਰਕਾਰਾਂ ਕੀ ਕਰ ਰਹੀਆਂ ਵਾ, ਉਹ ਜਿਹੜੇ ਆਦਮੀਆਂ ਨੇ ਅੰਦੋਲਨ ਇੱਥੇ ਬਾਰਡਰਾਂ ਤੇ ਰੋਕਿਆ ਸੀ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਹਰਿਆਣੇ ਦੀ ਸਰਕਾਰ ਨੇ ਰਾਸ਼ਟਰਪਤੀ ਨੂੰ ਇੱਕ ਚਿੱਠੀ ਲਿਖੀ ਆ, ਬੇਨਤੀ ਕੀਤੀ ਆ ਵੀ ਜਿਹੜੇ ਆਗੂਆਂ ਨੇ ਉਹ ਅੰਦੋਲਨ ਰੋਕੀ, ਅੰਦੋਲਨਕਾਰੀਆਂ ਨੂੰ ਰੋਕਿਆ ਸੀ, ਉਹਨਾਂ ਨੂੰ ਸਨਮਾਨ ਕੀਤਾ ਜਾਵੇ, ਕੀਤਾ ਵੀ ਰਾਸ਼ਟਰਪਤੀ ਅਵਾਰਡ ਦੇ ਨਾਲ ਜਾਵੇ। ਆਪਾਂ ਉਸੇ ਦੇ ਵਿਰੋਧ ਵਿੱਚ ਭਰਾਓ, ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਆਪਾਂ ਪੂਰੇ ਦੇਸ਼ ਦੇ ਵਿੱਚ ਪੁਤਲੇ ਫੂਕੇ ਹੋਏ ਆ।
ਹਾਂਜੀ ਪ੍ਰਧਾਨ ਜੀ, ਤੁਸੀਂ ਪੰਦਰਾਂ ਅਗਸਤ ਦਾ ਕੀ ਮੈਸੇਜ ਦਿੰਦੇ ਜੋ?
ਵੇਖੋ ਜੀ, ਆਪਾਂ ਜਿੱਥੇ ਸਰਕਾਰਾਂ ਦੇ ਪੁਤਲੇ ਫੂਕੇ ਹੋਏ ਆ, ਉਹ ਰਾਸ਼ਟਰਪਤੀ ਅਵਾਰਡ ਦੇ ਵਿਰੋਧ ਦੇ ਵਿੱਚ ਉੱਥੇ ਪੰਦਰਾਂ ਅਗਸਤ ਨੂੰ ਆਪਾਂ ਟਰੈਕਟਰ ਮਾਰਚ ਕਰ ਰਹੇ ਆ ਤੇ ਜਿਹੜੇ ਇਹ ਤਿੰਨ ਨਵੇਂ ਕਾਨੂੰਨ ਲੈ ਕੇ ਆਏ ਆ ਉਹਨਾਂ ਦੇ ਵਿਰੋਧ 'ਚ ਉਹਨਾਂ ਦੀਆਂ ਕਾਪੀਆਂ ਸਾੜ ਰਹੇ ਆ। ਭਰਾਓ, ਇਹ ਜਿਹੜਾ ਅੰਦੋਲਨ ਆ ਇਹ ਓਨਾ ਚਿਰ ਤੱਕ ਚੱਲਦਾ ਰਹੂਗਾ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਗੀਆਂ ਹੁੰਦੀਆਂ।
ਇਹ ਜੋਗਿੰਦਰ ਸਿੰਘ ਗੱਟੀ ਸਾਹਿਬ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਕਿ ਜਿਹੜੇ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਪੰਜ ਅਗਸਤ ਹੋ ਚੁੱਕੀ, ਇੱਥੇ ਸ਼ਾਂਤਮਈ ਨਾਲ ਕਿਸਾਨ ਬੈਠੇ ਹੋਏ, ਪੱਕੇ ਮੋਰਚੇ ਲੱਗੇ ਹੋਏ। ਅੱਜ ਬਾਬੇ ਸਤਨਾਮ ਸਿੰਘ ਵੱਲੋਂ ਮਾਲ ਪੂੜਿਆਂ ਦਾ ਲੰਗਰ ਵੀ ਤਿਆਰ ਕੀਤਾ ਗਿਆ ਸੀ, ਕਿਉਂਕਿ ਖਨੌਰੀ ਬਾਰਡਰ ਤੇ ਮਾਲ ਪੂੜਿਆਂ ਦਾ ਲੰਗਰ ਵੀ ਚੱਲ ਰਿਹਾ ਏ। ਅਸੀਂ ਉਹਨਾਂ ਬਾਬੇ ਜੀ ਦਾ ਧੰਨਵਾਦ ਕਰਦੇ।
ਜਿੱਥੇ ਸਾਡੇ ਪੱਤਰਕਾਰ ਸਾਹਿਬ ਨੇ ਦੱਸਿਆ ਵਾ ਵੀ ਬਾਬਾ ਸਤਨਾਮ ਸਿੰਘ ਜੀ ਉਹ ਪੂੜਿਆਂ ਦੇ ਲੰਗਰ ਚਲਾ ਰਹੇ ਆ, ਉਹਨਾਂ ਦਾ ਧੰਨਵਾਦ ਆ, ਸੰਗਤਾਂ ਨੂੰ ਛਕਾ ਰਹੇ ਆ। ਇਹ ਸੰਗਤਾਂ ਅੰਦੋਲਨਕਾਰੀ ਆ ਜਿਨ੍ਹਾਂ ਨੇ ਸਮੇਂ-ਸਮੇਂ ਨਾਲ ਆਪਣੇ ਸਿਰ ਉੱਤੇ ਇਹਨਾਂ ਸਰਕਾਰਾਂ ਦਾ ਤਸ਼ੱਦਦ ਹੰਢਾਇਆ ਵਾ ਤੇ ਸਰਕਾਰਾਂ ਦੇ ਨਾਲ ਆਪਣਾ ਹੁਕਮ ਮਨਾਉਣ ਵਾਸਤੇ, ਆਪਣੀਆਂ ਮੰਗਾਂ ਮਨਾਉਣ ਵਾਸਤੇ ਲੋਹਾ ਲਿਆ ਵਾ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹਨਾਂ ਬਹੁਤ ਵਧੀਆ ਮੈਸੇਜ ਦਿੱਤਾ ਏ ਕਿ ਵੀ ਜਿਹੜਾ ਇਹ ਲਾਗੇ ਪਿੰਡਾਂ ਵਾਲਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਕਿਉਂਕਿ ਸਾਨੂੰ ਦੋ ਟਾਈਮ ਜਿਹੜਾ ਗੱਫਾ ਮਿਲਦਾ ਹੈ। ਲੰਗਰਾਂ ਦੀ ਸੇਵਾ ਬੀਬੀਆਂ, ਭੈਣਾਂ, ਮਾਤਾਵਾਂ, ਵੀਰ ਕਰ ਕਰਕੇ ਇਹਨਾਂ ਦਾ ਜੀਵਨ ਜਿਹੜਾ ਸਫਲ ਹੋਵੇ, ਕਿਉਂਕਿ ਵੀ ਜਿਹੜਾ ਕਿਸਾਨ ਮੋਰਚਾ ਹੁੰਦਾ ਏ, ਇਹ ਸੰਯੋਗ ਦੇ ਨਾਲ ਹੀ ਜਿੱਤਿਆ ਜਾਂਦਾ ਹੈ। ਤੇ ਲਾਗੇ ਵਾਲੇ ਪਿੰਡਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਜਿਹੜਾ ਸਾਨੂੰ ਗੱਫਾ ਪਾਣੀ ਦੋ ਟਾਈਮ ਮਿਲਦਾ ਹੈ, ਲੱਸੀ ਮਿਲਦੀ ਆ, ਹਰ ਇੱਕ ਚੀਜ਼ ਇੱਥੇ ਮਿਲਦੀ ਏ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।